ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਆਪਣੇ ਜਿਹੜੇ ਸਰੀਰ ਨੇ ਬਹੁਤ ਜਿਵੇਂ ਕਸੇ ਕਸੇ ਹੁੰਦੇ ਨੇ, ਥਕੇਵਾਂ ਹੋਇਆ ਹੁੰਦਾ, ਟੁੱਟੇ ਹੁੰਦੇ ਨੇ, ਇਸ ਤਰ੍ਹਾਂ ਦੀਆਂ ਪੋਜੀਸ਼ਨਾਂ ਬਣਦੀਆਂ ਜਾ ਰਹੀਆਂ ਨੇ। ਜੇ ਆਪਾਂ ਵਿਦੇਸ਼ੀ ਮੁਲਕਾਂ ਨੂੰ ਦੇਖੀਏ, ਉਹਨਾਂ ਦੇ ਬੱਚਿਆਂ ਨੂੰ ਮਤਲਬ ਪਹਿਲਾਂ ਬਚਪਨ ਤੋਂ ਹੀ ਲਚਕੀਲਾ ਬਣਾਉਣ ਦੀ ਕੋਸ਼ਿਸ਼ ਚੱਲਦੀ ਆ ਅਤੇ ਉਹ ਲਚਕੀਲੇ ਵੀ ਅੰਤਾਂ ਦੇ ਬਣ ਜਾਂਦੇ ਨੇ। ਅੰਗਰੇਜ਼ ਲੋਕ ਵੀ ਯੋਗ ਕਰਦੇ ਹਨ ਅਤੇ ਆਪਣੇ ਆਪ ਨੂੰ ਲਚਕੀਲਾ ਬਣਾ ਰਹੇ ਨੇ ਅਤੇ ਇਹਦੇ ਨਾਲ ਮਜ਼ਬੂਤੀ ਵੱਧਦੀ ਆ, ਮਨ ਦੀ ਤਾਕਤ ਵੱਧਦੀ ਆ ਅਤੇ ਕਾਫੀ ਗੁਣਕਾਰੀ ਯੋਗ ਆਪਣੇ ਸਰੀਰ ਲਈ, ਕਿਉਂਕਿ ਇਹ ਕਿਹੜਾ ਕੋਈ ਨਸ਼ਾ, ਆਪਾਂ ਜਿੰਨਾ ਵੀ ਇਹਨੂੰ ਕਰਾਂਗੇ ਉਨੇ ਕੁਦਰਤ ਨਾਲ ਜੁੜਦੇ ਜਾਵਾਂਗੇ। ਸੋ Kudrati kheti kissan ਜਿੰਨਾ ਵੱਧ ਮਜ਼ਬੂਤ ਹੋਊਗਾ, ਵਾਤਾਵਰਨ 'ਚ ਗਰਮੀ ਝੱਲਣ ਦੀ ਤਾਕਤ, ਸਰਦੀ ਝੱਲਣ ਦੀ ਤਾਕਤ ਉਹ 'ਚ ਵੱਧ ਹੋਊ, ਓਨਾ ਹੀ ਆਪਣੇ ਖੇਤਾਂ 'ਚ ਜ਼ਿਆਦਾ ਸਮਾਂ ਕੰਮ ਕਰ ਸਕਦਾ। ਸੋ ਅੱਜ ਆਪਾਂ ਇੱਕ ਆਸਣਾਂ ਦੇ ਵਿੱਚ ਗੱਲ ਕਰੀਏ, ਬਹੁਤ ਸਾਰੇ ਆਸਣ ਨੇ, ਕਿਉਂਕਿ ਆਪਾਂ ਤਾਂ ਕੁਦਰਤੀ ਖੇਤੀ ਵਿੱਚ ਜਦੋਂ ਵੀ ਸਮਾਂ ਮਿਲਦਾ ਅਲੱਗ-ਅਲੱਗ ਤਰ੍ਹਾਂ ਦੀਆਂ ਕਸਰਤਾਂ ਕਰ ਲੈਂਦੇ ਹਾਂ, ਯੋਗ ਕਰ ਲੈਂਦੇ ਹਾਂ, ਜਿਵੇਂ ਅੱਗੇ ਨੂੰ ਭੱਜਣਾ, ਪਿੱਛੇ ਨੂੰ ਭੱਜਣਾ, ਸਾਈਡ 'ਤੇ ਨੂੰ ਭੱਜਣਾ, ਇੱਧਰ ਨੂੰ ਭੱਜਣਾ, ਉਸ ਤਰ੍ਹਾਂ ਦੀ ਹਰੇਕ ਜਣੇ ਉਹਦੇ ਮਤਲਬ ਇਹ ਹੁੰਦਾ ਵੀ ਤੁਹਾਡੀਆਂ ਲੱਤਾਂ ਜ਼ਿਆਦਾ ਮਜ਼ਬੂਤ ਹੋ ਜਾਂਦੀਆਂ ਨੇ, ਹੋਰ ਸਰੀਰ ਦੇ ਅੰਗਾਂ ਨੂੰ ਫਾਇਦਾ ਹੁੰਦਾ। ਪਰ ਅੱਜ ਆਪਾਂ ਆਸਣਾਂ ਦੀ ਗੱਲ ਕਰਾਂਗੇ, ਉਹਦੇ ਵਿੱਚ ਜਿਹੜਾ ਆਸਣਾਂ ਦਾ ਰਾਜਾ ਮੰਨਿਆ ਗਿਆ ਉਹ ਹੈ ਸੀਸ ਆਸਣ। ਅਤੇ ਉਹਦਾ ਕੀ ਲਾਭ ਆ? ਉਹ ਇੱਕ ਤਾਂ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਮਜ਼ਬੂਤ ਬਣਾਉਂਦਾ, ਦਿਮਾਗ ਨੂੰ, ਸਿਰ ਨੂੰ, ਦਿਲ ਨੂੰ। ਜਦੋਂ ਆਪਣਾ ਸਰੀਰ ਪੁੱਠਾ ਹੋ ਜਾਂਦਾ ਤਾਂ ਦਿਲ ਨੂੰ ਆਰਾਮ ਮਿਲਦਾ ਕਿਉਂਕਿ ਉਹਦੀ ਪੋਜੀਸ਼ਨ ਬਦਲ ਜਾਂਦੀ ਹੈ ਅਤੇ ਹੋਰ ਕਾਫੀ ਮਜ਼ਬੂਤੀਆਂ ਆਉਂਦੀਆਂ ਨੇ। ਪਰ ਇਹ ਜਿਹੜੇ ਸੀਸ ਆਸਣ ਜਾਂ ਇਸ ਤਰ੍ਹਾਂ ਦੇ ਵੱਡੇ ਆਸਣ ਨੇ, ਇਹ ਬਚਪਨ ਤੋਂ ਕੀਤੇ ਜਾਣ ਤਾਂ ਜ਼ਿਆਦਾ ਲਾਭਕਾਰੀ ਹੁੰਦਾ। ਜੇ ਬੰਦਾ ਸਿਆਣੀ ਉਮਰ 'ਚ ਕਹੇ ਤਾਂ ਉਹਦਾ ਸਰੀਰ ਉਨਾ ਵਧੀਆ ਨਹੀਂ ਬਣਿਆ ਹੁੰਦਾ, ਲਚਕ ਆ ਵੀ ਜਾਂਦੀ ਹੈ, ਪਰ ਜਿਹੜਾ ਸਰੀਰ ਦੇ ਵਿੱਚ ਖੂਨ ਆ ਉਹ ਸਿਰ ਵੱਲ ਨੂੰ ਆਉਣਾ, ਉਹ ਕਈ ਵਾਰੀ ਸਰੀਰ 'ਚ ਝੱਲਣ ਦੀ ਤਾਕਤ ਨਹੀਂ ਹੁੰਦੀ। ਪਰ ਜੇ ਤੁਸੀਂ ਸੀਸ ਆਸਣ ਕਰਦੇ ਹੋ ਤਾਂ ਸਿਰ ਦੀਆਂ, ਦਿਲ ਦੀਆਂ, ਹੋਰ ਬਹੁਤ ਸਾਰੀਆਂ ਬਿਮਾਰੀਆਂ ਕਦੇ ਵੀ ਨਹੀਂ ਲੱਗਣਗੀਆਂ। ਅਤੇ ਮੇਰਾ ਤਕਰੀਬਨ ਵਜ਼ਨ ਵੀ ਅੱਸੀ ਕਿੱਲੋ ਹੈ ਅਤੇ ਉਮਰ ਪੰਜਾਹ ਸਾਲ ਹੈ ਅਤੇ ਮੈਂ ਲੰਬੇ ਸਮੇਂ ਤੱਕ ਸੀਸ ਆਸਣ ਕਰ ਸਕਦਾ ਅਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਅਤੇ ਗੁਣਕਾਰੀ ਆ। ਸੋ ਅੱਜ ਆਪਾਂ ਇਹਦੀ ਸ਼ੁਰੂਆਤ ਕਰਦੇ ਹਾਂ ਵੀ ਕਿਵੇਂ ਕਰਨਾ, ਉਹਦੇ ਬਾਰੇ ਗੱਲਬਾਤ ਕਰਾਂਗੇ ਸੀਸ ਆਸਣ ਬਾਰੇ। ਦੋਸਤੋ, ਜਿਹੜਾ ਸੀਸ ਆਸਣ ਆ ਸਵੇਰ ਟਾਈਮ ਕੀਤਾ ਜਾਵੇ, ਯੋਗ ਦਾ ਕੋਈ ਵੀ ਆਸਣ ਸਵੇਰੇ ਕੀਤਾ ਜਾਵੇ ਅਤੇ ਜਾਂ ਪੇਟ ਖਾਲੀ ਹੋਵੇ, ਘੱਟੋ ਘੱਟ ਆਪਾਂ ਆਪਣਾ ਜੋ ਲੰਗਰ ਪਾਣੀ ਖਾਧਾ ਉਹ ਪੰਜ ਘੰਟੇ ਬਾਅਦ ਹੀ ਕਰਨਾ ਉਦੋਂ। ਸੋ ਇਸ ਤੋਂ ਬਾਅਦ ਆਪਾਂ ਸੀਸ ਆਸਣ ਕਰਾਂਗੇ। ਹੁਣ ਤੁਸੀਂ ਦੇਖੋ ਵੀ ਮੇਰੇ ਸਿਰ ਦੇ ਵਾਲ ਕਾਲੇ ਨੇ, ਜਦੋਂ ਕਿ ਮੇਰੀ ਉਮਰ ਕਾਫੀ ਜ਼ਿਆਦਾ, ਪਰ ਜਦੋਂ ਇਹ ਸੀ ਐਸੇ ਆਸਣ ਕਰਨ ਦਾ ਉਹਨਾਂ ਦੇ ਵੱਖਰੇ ਲਾਭ ਹੁੰਦੇ ਨੇ, ਉਹਦਾ ਆਪਾਂ ਵੈਸੇ ਨਹੀਂ ਪਤਾ ਲੱਗ ਸਕਦਾ ਵੀ ਆਪਣੇ ਕੀ ਲਾਭ ਹੋਏ ਨੇ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ ਸੀਸ ਆਸਣ ਕਰਨਾ, ਜਗ੍ਹਾ ਪੱਧਰ ਹੋਣੀ ਚਾਹੀਦੀ ਆ, ਪਰ ਆਪਣਾ ਖੇਤਾਂ ਦੀ ਮਿੱਟੀ ਉੱਚੀ ਨੀਵੀਂ ਆ, ਪਰ ਆਪਾਂ ਨੂੰ ਵੀ ਫਰਕ ਨਹੀਂ ਪੈਂਦਾ।
ਆਹ ਲਓ, ਹੁਣ ਮੈਂ ਇੱਥੇ ਸਿਰ ਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ ਤੇ ਜਦੋਂ ਆਪਾਂ ਸਿਰ ਨੂੰ ਸੈੱਟ ਕਰ ਲਿਆ ਫਿਰ ਉਹਨੂੰ ਚੱਕਣਾ, ਚੱਕਣਾ ਕੋਈ ਔਖਾ ਨਹੀਂਗਾ। ਆਹ ਲਓ, ਹੁਣ ਲੱਤਾਂ ਸਿੱਧੀਆਂ ਹੋ ਗਈਆਂ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਖੋਲਾਂਗੇ। ਬਹੁਤ ਧੱਕਾ ਨਹੀਂ ਕਰਨਾ, ਜਿੰਨੀ ਆਰਾਮ ਨਾਲ ਖੁੱਲ੍ਹ ਗਈਆਂ ਉਨੀਆਂ ਖੋਲ੍ਹਣੀਆਂ, ਕਿਉਂਕਿ ਆਮ ਆਪਾਂ ਚੱਲਦੇ ਫਿਰਦੇ ਇੰਨੇ ਜ਼ਿਆਦਾ ਨਹੀਂ ਕਰ ਸਕਦੇ, ਨਾ ਹੁੰਦਾ। ਫਿਰ ਇਸ ਤੋਂ ਬਾਅਦ ਇੱਧਰ ਨੂੰ ਖੋਲ੍ਹੋ, ਇਸ ਤਰ੍ਹਾਂ ਕਰੋ। ਹੁਣ ਆਪਣੇ ਇਸ ਦੇ ਵਿੱਚ ਜਿਹੜੇ ਆਪਣੇ ਦੂਜਾ ਪਦਮ ਆਸਣ ਆਪਾਂ ਉਹਦੇ ਵਿੱਚ ਆਵਾਂਗੇ। ਸੋ ਇਹ ਆਪਣਾ ਪਦਮ ਆਸਣ ਲੱਗ ਗਿਆ ਤੇ ਕੁਝ ਦੇਰ ਪਦਮ ਆਸਣ 'ਤੇ ਰੁਕਾਂਗੇ। ਕਿਸਾਨ ਦੋਸਤੋ, ਆਪਾਂ ਇਸ ਆਸਣ ਦੇ ਵਿੱਚ ਦੋ ਆਸਣ ਇਕੱਠੇ ਕਰਾਂਗੇ। ਇੱਕ ਤਾਂ ਸੀਸ ਆਸਣ ਹੋ ਗਿਆ, ਇੱਕ ਪਦਮ ਆਸਣ ਹੋ ਗਿਆ। ਤੇ ਇੱਕ ਸਾਈਡ ਨੂੰ ਪਦਮ ਆਸਣ ਲੱਗ ਗਿਆ। ਕੁਝ ਸਮੇਂ ਰੁਕਾਂਗੇ, ਪਰ ਹੁਣ ਆਪਾਂ ਜ਼ਿਆਦਾ ਸਮਾਂ ਨਹੀਂ ਰੋਕਾਂਗੇ ਕਿਉਂਕਿ ਆਪਣੇ ਵੀਡੀਓ ਦਾ ਕੰਮ ਹੈ, ਸੋ ਆਪਾਂ ਇਹਨੂੰ ਰੋਕਦੇ ਹਾਂ। ਹੁਣ ਇਸ ਤੋਂ ਬਾਅਦ ਆਪਾਂ ਆਪਣੀਆਂ ਜਿਹੜੀਆਂ ਪੈਰਾਂ ਦੀਆਂ ਉਂਗਲੀਆਂ ਨੇ ਦਸ ਵਾਰੀ ਉਹਨਾਂ ਨੂੰ ਇਸ ਤਰ੍ਹਾਂ ਕਰਾਂਗੇ, ਮਤਲਬ ਹਿਲਾਵਾਂਗੇ। ਫਿਰ ਆਪਾਂ ਨੇ ਗਿਣ ਕੇ ਕਰਨਾ। ਹੁਣ ਮੈਂ ਗਿਣਤੀ ਤਾਂ ਨਹੀਂ ਕੀਤੀ, ਘੱਟ ਵੱਧ ਵੀ ਹੋ ਸਕਦਾ, ਪਰ ਦਸ ਵਾਰੀ ਕਰ ਸਕਦੇ ਹਾਂ। ਫਿਰ ਆਪਾਂ ਆਹ ਜਿਹੜਾ ਹੈਗਾ ਇਸ ਤਰ੍ਹਾਂ ਹਿਲਾਉਣਾ, ਬੜਾ ਸੌਖਾ ਹਿੱਲ ਜਾਂਦਾ ਕਿਉਂਕਿ ਹੁਣ ਪੂਰਾ ਹੀ ਪੈਰ ਹਿੱਲ ਜਾਣਾ। ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਘੱਟੋ ਘੱਟ ਦਸ ਕੁ ਵਾਰੀ ਇੱਧਰ ਨੂੰ ਘੁਮਾ ਲਓ, ਫਿਰ ਦਸ ਕੁ ਵਾਰੀ ਆਪਾਂ ਇੱਧਰ ਨੂੰ ਘੁਮਾ ਲੈਣਾ। ਇਹਦੇ ਨਾਲ ਆਪਾਂ ਖੇਤਾਂ 'ਚ ਜਦੋਂ ਭੱਜੇ ਫਿਰਦੇ ਹਾਂ, ਉੱਚੀ ਨੀਵੀਂ ਜਗ੍ਹਾ ਪੈਰ ਧਰਿਆ ਜਾਂਦਾ ਤਾਂ ਮੋਚ ਨਹੀਂ ਆਊ ਕੋਈ, ਜ਼ਿਆਦਾ ਲਚਕੀਲਾ ਹੁੰਦਾ। ਹੁਣ ਇਸ ਤੋਂ ਬਾਅਦ ਆਪਣੇ ਜਿਹੜੇ ਗੋਡੇ ਨੇ ਉਹਨਾਂ ਨੂੰ ਆਪਾਂ ਪੂਰੇ ਮੋੜਾਂਗੇ। ਦਸ ਕੁ ਵਾਰੀ ਆਪਾਂ ਗੋਡੇ ਮੋੜਦੇ। ਹੁਣ ਆਪਾਂ ਲੱਕ ਤੋਂ ਵੀ ਕਸਰਤ ਕਰਾਵਾਂਗੇ ਲੱਤਾਂ ਦੀ। ਇੰਨੀ ਜ਼ਿਆਦਾ ਆਪਾਂ ਵੈਸੇ ਤਾਂ ਮੋਚ ਕਰਾ ਜੋੜਾਂ ਨੂੰ ਹਿਲਾ ਨਹੀਂ ਸਕਦੇ। ਆਹ ਲਓ, ਤਕਰੀਬਨ ਦਸ ਦਸ ਵਾਰੀ ਕਰ ਲਓ ਸਾਰੇ, ਮੈਂ ਘੱਟ ਵੱਧ ਵੀ ਕਰ ਗਿਆ ਹੋਊਗਾ, ਮੈਂ ਕਿਹੜਾ ਗਿਣਤੀ ਕੀਤੀ ਆ। ਸੋ ਇਸ ਤੋਂ ਬਾਅਦ ਆਪਾਂ ਜਿਹੜੇ ਪਦਮ ਆਸਣ ਜਿਹੜੇ ਦੂਜੇ ਲੱਤ 'ਤੇ ਕੀਤਾ ਸੀਗਾ, ਹੁਣ ਆਪਾਂ ਹੋਰ ਉਲਟ ਪਾਸੇ ਕਰਾਂਗੇ।
ਇਹ ਹੁਣ ਤੁਹਾਡੀ ਮਰਜ਼ੀ ਹੈ ਕਿੰਨੀ ਦੇਰ ਰੁਕਣਾ, ਅਤੇ ਮੈਂ ਤਾਂ ਵੱਧ ਸਮਾਂ ਵੀ ਰੋਕ ਲੈਂਦਾ ਸੀ। ਸੋ ਇਹ ਮਤਲਬ ਇਸ 'ਤੇ ਇਸ ਤਰੀਕੇ ਨਾਲ ਰੁਕੇ ਰਹਿਣਾ ਅਤੇ ਆਪਣਾ ਅੱਖਾਂ ਮੀਚ ਸਕਦੇ ਹਾਂ। ਅਤੇ ਬਹੁਤ ਸਾਰੇ ਜਿਹੜਾ ਸਾਹ ਤੁਸੀਂ ਉਹ ਮੂੰਹ ਰਾਹੀਂ ਉਹ ਲਿਓ, ਕਿਉਂਕਿ ਨੱਕ ਰਾਹੀਂ ਮੈਨੂੰ ਨਹੀਂ ਲੱਗਦਾ ਸਹੀ, ਮੈਂ ਨੱਕ ਰਾਹੀਂ ਲੈ ਕੇ ਦੇਖਿਆ, ਪਰ ਜਿਹੜਾ ਸਰੀਰ ਆਪਣੇ ਆਪ ਦੱਸਦਾ ਉਸ ਹਿਸਾਬ ਨਾਲ ਚੱਲਣਾ ਚਾਹੀਦਾ। ਨੱਕ ਰਾਹੀਂ ਹੋ ਸਕਦਾ ਵੀ ਤੁਹਾਡੇ ਨੱਕ ਦੇ ਵਿੱਚ ਗਰਦ ਵੱਧ ਫਸਦੀ ਰਹਿੰਦੀ ਖੇਤਾਂ 'ਚ ਕੰਮ ਕਰਦੇ, ਤਾਂ ਕਈ ਵਾਰੀ ਉਹ ਸਿਰ ਦੁਖਣ ਲੱਗ ਸਕਦਾ ਬਾਅਦ 'ਚ, ਪਰ ਮੂੰਹ ਰਾਹੀਂ ਕਦੇ ਸਮੱਸਿਆ ਨਹੀਂ। ਸੋ ਇਸ ਤੋਂ ਬਾਅਦ ਆਪਾਂ ਜਿੰਨਾ ਟਾਈਮ ਰੁਕਣਾ ਚਾਹੁੰਦੇ ਹਾਂ ਰੁਕ ਸਕਦੇ ਹਾਂ, ਮਰਜ਼ੀ ਹੁੰਦੀ ਹੈ। ਸੋ ਇਸ ਤੋਂ ਬਾਅਦ ਆਪਾਂ ਲੱਤਾਂ ਸਿੱਧੀਆਂ ਕਰਾਂਗੇ। ਹੁਣ ਆਪਾਂ ਸੀਸ ਆਸਣ ਕਰਨ ਤੋਂ ਬਾਅਦ ਆਪਣੇ ਆਪ ਨੂੰ ਇੱਕਦਮ ਨਹੀਂ ਆ ਖੜ੍ਹੇ ਕਰਨਾ। ਸੋ ਆਪਾਂ ਹੇਠਾਂ ਕੁਝ ਸਮਾਂ ਰੁਕਾਂਗੇ। ਆ ਲਓ, ਹੁਣ ਇਸ ਤੋਂ ਬਾਅਦ ਆਪਾਂ ਵੀ ਜਿੰਨਾ ਸਮਾਂ ਆਪਾਂ ਨੇ ਸੀਸ ਆਸਣ ਕੀਤਾ ਉਨਾ ਕੁ ਸਮਾਂ ਹੇਠਾਂ ਜ਼ਰੂਰ ਰਹੀਏ ਇਸ ਤਰ੍ਹਾਂ ਦੀ ਪੋਜੀਸ਼ਨ 'ਚ, ਤਾਂ ਕਿ ਜਿਹੜਾ ਖੂਨ ਦਾ ਜੋ ਸਰਕਲ ਆ ਉਹ ਸਹੀ ਹੋ ਸਕੇ। ਆਪਣੀ ਜਿਹੜੀ ਨਿਗਾਹ ਉਹ ਵੀ ਮਜ਼ਬੂਤ ਰਹਿੰਦੀ ਹੈ ਇਸ ਆਸਣ ਨਾਲ, ਕੰਨਾਂ ਦਾ ਅਤੇ ਸਿਰ ਦੀ ਕੋਈ ਬਿਮਾਰੀ ਨਹੀਂ ਲੱਗੂਗੀ, ਹੋਰ ਕਾਫੀ ਜਾਣੀ ਫਾਇਦੇਮੰਦ ਹੈ। ਅਤੇ ਜਾਣੀ ਜਿਹੜਾ ਆਸਣ ਏ ਆਸਣਾਂ ਦਾ ਰਾਜਾ ਹੈ, ਜੇ ਆਪਾਂ ਰਾਜੇ ਨਾਲ ਦੋਸਤੀ ਹੈ ਤਾਂ ਆਪਾਂ ਨੂੰ ਕਿੰਨਾ ਫਾਇਦਾ ਹੋਊਗਾ। ਸੋ ਇਸ ਨੂੰ ਰਿਸ਼ੀਆਂ ਮੁਨੀਆਂ ਨੇ ਉਹ ਹਿਸਾਬ ਨਾਲ ਤਿਆਰ ਕੀਤਾ ਸੀ ਅਤੇ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਲੱਗਦਾ। ਆਪਾਂ ਹੁਣ ਇਸ ਤੋਂ ਬਾਅਦ ਰੁਕੇ ਰਹਿਣ ਤੋਂ ਬਾਅਦ, ਕਿਉਂਕਿ ਹੁਣ ਸਮਾਂ ਆਪਾਂ ਜ਼ਿਆਦਾ ਨਹੀਂ ਲਾ ਰਹੇ, ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਪਿੱਛੇ ਨੂੰ ਵੀ ਜਾ ਸਕਦੇ ਹਾਂ, ਪਰ ਹਰੇਕ ਬੰਦਾ ਨਹੀਂ ਜਾਂਦਾ। ਸੋ ਇਸ ਤਰ੍ਹਾਂ ਵੀ ਰੁਕੇ ਰਹਿ ਸਕਦੇ ਹਾਂ। ਮਤਲਬ ਤਾਂ ਆਪਾਂ ਨੇ ਧਰਤੀ 'ਤੇ ਲੰਬਾ ਸਮਾਂ ਜਿੰਨਾ ਕੁ ਸੀਸ ਆਸਣ ਕੀਤਾ ਉਨਾ ਸਮਾਂ ਆਪਾਂ ਨੇ ਹੇਠਾਂ ਜ਼ਰੂਰ ਬਿਤਾਉਣਾ। ਸੋ ਇਸ ਤੋਂ ਬਾਅਦ ਸੀਸ ਆਸਣ ਆਪਾਂ ਨੇ ਤਕਰੀਬਨ ਕੰਪਲੀਟ ਕਰ ਲਿਆ। ਲੰਬਾ ਸਮਾਂ ਕਰ ਸਕਦੇ ਹੋ ਜਾਂ ਘੱਟ ਕਰ ਸਕਦੇ ਹੋ, ਪਰ ਇਹਦੀ ਆਦਤ ਸ਼ੁਰੂ ਤੋਂ ਪਾਈ ਜਾਵੇ। ਜਿਹੜਾ ਬੰਦਾ ਮਜ਼ਬੂਤ ਆ, ਕੋਈ ਬਿਮਾਰੀ ਨਹੀਂ, ਤਾਂ ਇਸ ਆਸਣ ਨਾਲ ਤੁਹਾਡੇ ਸਿਰ ਦੀਆਂ, ਹਾਰਟ ਦੀਆਂ ਬਿਮਾਰੀਆਂ ਨਹੀਂ ਲੱਗਣਗੀਆਂ ਅਤੇ ਮਜ਼ਬੂਤ ਹੁੰਦਾ ਚਲੇ ਜਾਂਦਾ। ਅਤੇ ਕੁਦਰਤੀ ਖੇਤੀ 'ਚ ਆਪਾਂ ਨੂੰ ਸਿਹਤ ਪੱਖੋਂ, ਸਰੀਰਕ ਪੱਖੋਂ, ਮਾਨਸਿਕ ਪੱਖੋਂ ਵੀ ਮਜ਼ਬੂਤ ਹੋਣਾ ਜ਼ਰੂਰੀ ਆ। ਜੇ ਆਪਣਾ ਮਨ ਡੋਲ ਰਿਹਾ, ਘਬਰਾ ਰਿਹਾ, ਤਾਂ ਕੁਦਰਤੀ ਖੇਤੀ 'ਚ ਪੰਛੀਆਂ ਤੋਂ ਲੈ ਕੇ ਕਈ ਵਾਰੀ ਬਹੁਤ ਜ਼ਿਆਦਾ ਚੱਲਦਾ ਰਹਿੰਦਾ ਸਾਰਾ ਕੁਛ ਕੁਦਰਤ ਦਾ, ਉਹ ਮਤਲਬ ਹਿੰਮਤ ਵੱਧਦੀ ਆ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ। ਜੇ ਕੁਦਰਤੀ ਖੇਤੀ ਤੰਦਰੁਸਤ ਹੈ, ਕਿਸਾਨ ਤੰਦਰੁਸਤ ਹੈ ਤਾਂ ਹੋਰ ਵਧੀਆ, ਜੇ ਜ਼ਿਆਦਾ ਤਾਕਤਵਰ ਆ ਤਾਂ ਸਭ ਤੋਂ ਵਧੀਆ। ਆਪਾਂ ਕੁਦਰਤੀ ਖੇਤੀ ਕਿਸਾਨ ਆਪਣੇ ਆਪ ਨੂੰ ਮਜ਼ਬੂਤ ਅਤੇ ਤੰਦਰੁਸਤ ਬਣਾਈਏ।
ਥੋੜ੍ਹੇ ਬਹੁਤ ਜਿੰਨੇ ਕਰ ਸਕਦੇ ਹਾਂ ਸਰੀਰ ਨੂੰ ਹਿਲਾਈਏ, ਇਹਦੀ ਲਚਕ ਵਧਾਈਏ। ਅਤੇ ਕਿਉਂਕਿ ਜਿਹੜੇ ਅੰਗਰੇਜ਼ ਲੋਕ ਨੇ ਆਪਣੇ ਨਾਲੋਂ ਵੱਧ ਯੋਗ ਉਹ ਕਰਦੇ ਨੇ ਅਤੇ ਅਸੀਂ ਯੋਗ ਘੱਟ ਕਰ ਰਹੇ ਹਾਂ। ਸੋ ਇਸ ਵਿਧੀ ਨਾਲ ਆਪਾਂ ਯੋਗ ਵੀ ਕਰ ਸਕਦੇ ਹਾਂ। ਅਤੇ ਖਾਸ ਗੱਲ ਆ ਵੀ ਇਹਨੂੰ ਯੋਗ ਦੇ ਬਹੁਤ ਸਾਰੇ ਸਾਧਨ ਨੇ ਜਿਨ੍ਹਾਂ ਨੂੰ
ਬਿਮਾਰ, ਬਜ਼ੁਰਗ, ਬੱਚੇ ਤੋਂ ਲੈ ਕੇ ਹਰ ਕੋਈ ਕਰ ਸਕਦਾ ਅਤੇ ਇੱਕ ਇਹ ਲਾਭਕਾਰੀ ਆਸਣ ਹੁੰਦੇ ਨੇ। ਸੋ ਆਪਾਂ ਨੂੰ ਇਹਨਾਂ ਨਾਲ ਜੁੜ ਕੇ ਆਪਣੇ ਆਪ ਨੂੰ ਮਜ਼ਬੂਤ ਬਣਾਈਏ ਤਾਂ ਕਿ ਆਪਾਂ ਆਪਣੇ ਜਿਹੜੇ ਖਰਚੇ ਨੇ ਹੋਰ ਘੱਟ ਕਰ ਸਕੀਏ। ਖਰਚੇ ਘੱਟ ਕਰਨ ਦਾ ਮਤਲਬ ਵੀ ਜਦੋਂ ਤੁਸੀਂ ਸਰੀਰਕ ਰੂਪ 'ਚ ਬਿਮਾਰ ਨਹੀਂ ਹੋਵੋਗੇ, ਮਾਨਸਿਕ ਰੂਪ 'ਚ ਬਿਮਾਰ ਨਹੀਂ ਹੋਵੋਗੇ, ਤਾਂ ਖੇਤਾਂ ਨੂੰ ਆਪਣਾ ਵੱਧ ਸਮਾਂ ਦੇ ਸਕੋਗੇ। ਸੋ ਇਸ ਤਰ੍ਹਾਂ ਆਪਾਂ ਯੋਗ ਨਾਲ ਜੁੜ ਕੇ ਅਲੱਗ-ਅਲੱਗ ਆਸਣਾਂ ਦੀ ਗੱਲਬਾਤ ਕਰਦੇ ਰਹਾਂਗੇ ਅਤੇ ਕਿੰਨਾ ਲਚਕੀਲਾ ਹੋਊਗਾ ਉਨਾ ਹੀ ਸਾਡਾ ਸਰੀਰ ਵਧੀਆ ਹੋਊਗਾ, ਥਕੇਵਾਂ ਨਹੀਂ ਹੋਊਗਾ, ਮਜ਼ਬੂਤ ਹੋਵੋਗੇ ਅਤੇ ਤੁਸੀਂ ਹੱਥੀਂ ਕੰਮ ਕਰਨ ਦੀ ਤਾਕਤ ਵੱਧਦੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।